ਸਤਿ ਸ਼੍ਰੀ ਅਕਾਲ ਜੀ। ਆਪਣੀ ਨੂੰਹ ਪੁੱਤ ਦੇ ਰੋਜ਼-ਰੋਜ਼ ਦੇ ਝਗੜੇ ਤੋਂ ਤੰਗ ਆ ਕੇ ਜਰਨੈਲ ਸਿੰਘ ਨੇ ਆਪਣੇ ਕਮਰੇ ਵਿੱਚ ਜਾ ਕੇ ਆਪਣਾ ਬੈਗ ਫੜ ਕੇ ਉਹਦੇ ਵਿੱਚ ਆਪਣੇ ਕੁਝ ਕੱਪੜੇ ਪਾਏ ਤੇ ਫਿਰ ਉਦਾਸ ਮਨ ਨਾਲ ਆਪਣੀ ਘਰਵਾਲੀ ਦੀ ਫੋਟੋ ਨੂੰ ਆਪਣੇ ਹੱਥਾਂ ਵਿੱਚ ਚੁੱਕ ਕੇ ਬੋਲਿਆ, ਕਿੰਨੇ ਨਾਜ਼ਾਂ ਨਾਲ ਪਾਲ ਕੇ ਵੱਡਾ ਕੀਤਾ ਸੀ ਅਸੀਂ ਆਪਣੇ ਇਕਲੌਤੇ ਲਾਡਲੇ ਪੁੱਤ ਨੂੰ। ਕਹਿੰਦੇ ਹੀ ਉਹ ਰੋ ਪਏ, ਪਰੰਤੂ ਫਿਰ ਸੋਚਣ ਲੱਗੇ ਕਿ ਨਹੀਂ, ਇਹ ਕਮਜ਼ੋਰ ਪੈਣ ਦਾ ਵਕਤ ਨਹੀਂ ਆ। ਉਹਨਾਂ ਨੇ ਆਪਣੀਆਂ ਅੱਖਾਂ ਸਾਫ਼ ਕਰਦੇ ਹੋਏ ਆਪਣੀ ਪਤਨੀ ਦੀ ਫੋਟੋ ਆਪਣੇ ਬੈਗ ਵਿੱਚ ਰੱਖੀ ਤੇ ਆਪਣੇ ਇੱਕ ਦੋਸਤ ਨੂੰ ਫੋਨ ਕੀਤਾ, ਜਿਹੜਾ ਕਿ ਪਹਿਲਾਂ ਹੀ ਬਿਰਧ ਆਸ਼ਰਮ ਵਿੱਚ ਰਹਿੰਦਾ ਸੀ। ਭਰੇ ਹੋਏ ਗਲੇ ਦੇ ਨਾਲ ਉਹਨਾਂ ਨੇ ਦੱਸਿਆ ਕਿ ਹੁਣ ਉਹ ਵੀ ਬਿਰਧ ਆਸ਼ਰਮ ਵਿੱਚ ਹੀ ਰਹਿਣਾ ਚਾਹੁੰਦਾ ਆ। ਇੰਨੀ ਗੱਲ ਸੁਣਦੇ ਹੀ ਉਹਦਾ ਦੋਸਤ ਹੈਰਾਨ ਰਹਿ ਗਿਆ। ਉਹਦੇ ਕੋਲ ਪੁੱਛਣ ਲਈ ਹੋਰ ਕੋਈ ਗੱਲ ਹੀ ਨਹੀਂ ਬਚੀ ਸੀ। ਜਰਨੈਲ ਸਿੰਘ ਨੇ ਬਸ ਇੰਨਾ ਹੀ ਕਿਹਾ ਕਿ ਮੈਂ ਰੋਜ਼-ਰੋਜ਼ ਦੇ ਕਲੇਸ਼ ਤੋਂ ਤੰਗ ਆ ਗਿਆ ਆਂ ਤੇ ਇੱਕ ਘੰਟੇ ਵਿੱਚ ਤੇਰੇ ਕੋਲ ਪਹੁੰਚ ਰਿਹਾ ਆਂ। ਜਿਸ ਵਕਤ ਉਹ ਆਪਣਾ ਘਰ ਛੱਡ ਕੇ ਆਪਣਾ ਬੈਗ ਲੈ ਕੇ ਨਿਕਲਣ ਲੱਗਾ ਤਾਂ ਉਹਨੇ ਵੇਖਿਆ ਕਿ ਉਹਦਾ ਪੁੱਤ ਤੇ ਨੂੰਹ ਆਪਣੇ ਕਮਰੇ ਵਿੱਚ ਬਹਿ ਕੇ ਚਾਹ ਪੀ ਰਹੇ ਸੀ, ਪਰ ਦੋਵਾਂ ਵਿੱਚੋਂ ਕਿਸੇ ਨੇ ਵੀ ਨਹੀਂ ਇਹ ਪੁੱਛਿਆ ਕਿ ਤੁਸੀਂ ਇਹ ਸਮਾਨ ਲੈ ਕੇ ਕਿੱਥੇ ਜਾ ਰਹੇ ਹੋ, ਤੇ ਨਾ ਹੀ ਕਿਸੇ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਰੋਜ਼-ਰੋਜ਼ ਦੀ ਬੇਇੱਜ਼ਤੀ ਤੋਂ ਜ਼ਿੱਲਤ ਭਰੀ ਜ਼ਿੰਦਗੀ ਤੋਂ ਪਰੇਸ਼ਾਨ ਜਰਨੈਲ ਸਿੰਘ ਬਿਰਧ ਆਸ਼ਰਮ ਪਹੁੰਚ ਗਿਆ। ਥੋੜੇ ਹੀ ਵਕਤ ਵਿੱਚ ਉਹਨਾਂ ਦੇ ਬਿਰਧ ਆਸ਼ਰਮ ਵਿੱਚ ਬਹੁਤ ਸਾਰੇ ਦੋਸਤ ਬਣ ਗਏ। ਉਹ ਸਾਰਿਆਂ ਦੇ ਨਾਲ ਘੁਲ ਮਿਲ ਗਿਆ ਸੀ ਤੇ ਸਾਰਿਆਂ ਦਾ ਦੁੱਖ ਦਰਦ ਸੁਣਦਾ ਸੀ ਰੋਜ਼ ਸਵੇਰੇ ਤੇ ਐਕਸਰਸਾਈਜ਼ ਵੀ ਕਰਦਾ। ਹੌਲੀ-ਹੌਲੀ ਜਰਨੈਲ ਸਿੰਘ ਨੂੰ ਆਸ਼ਰਮ ਵਿੱਚ ਰਹਿਣਾ ਹੀ ਚੰਗਾ ਮਹਿਸੂਸ ਹੁੰਦਾ ਸੀ। ਬਿਰਧ ਆਸ਼ਰਮ ਉਹਨੂੰ ਹੁਣ ਆਪਣੇ ਘਰ ਵਰਗਾ ਹੀ ਲੱਗਣ ਲੱਗਾ ਸੀ। ਸਾਰੇ ਇਕੱਠੇ ਰੋਟੀ ਖਾਂਦੇ ਸੀ, ਜਦੋਂ ਕਿ ਘਰ ਤਾਂ ਰੋਜ਼ ਦੇ ਕਲੇਸ਼ ਕਰਕੇ ਜਰਨੈਲ ਸਿੰਘ ਦਾ ਦਿਲ ਦੁਖੀ ਹੋ ਗਿਆ ਸੀ। ਹਮੇਸ਼ਾ ਆਪਣੀ ਘਰਵਾਲੀ ਦੀ ਫੋਟੋ ਨਾਲ ਗੱਲਾਂ ਕਰਦੇ ਤੇ ਕਹਿੰਦੇ ਸੀ ਕਿ ਤੂੰ ਤਾਂ ਮੈਨੂੰ ਪਹਿਲਾਂ ਹੀ ਛੱਡ ਕੇ ਚਲੀ ਗਈ, ਪਰ ਉਸ ਪੁੱਤ ਨੇ ਵੀ ਮੇਰਾ ਸਾਥ ਨਹੀਂ ਦਿੱਤਾ ਜਿਹਦੇ ਲਈ ਕਦੀ ਮੈਂ ਆਪਣਾ ਪਸੀਨਾ ਵੀ ਪਾਣੀ ਵਾਂਗ ਵਹਾਇਆ ਸੀ। ਇੱਕ ਦਿਨ ਜਰਨੈਲ ਸਿੰਘ ਬਿਰਧ ਆਸ਼ਰਮ ਦੇ ਵਿਹੜੇ ਵਿੱਚ ਟਹਿਲ ਰਹੇ ਸੀ। ਉਦੋਂ ਹੀ ਬਿਰਧ ਆਸ਼ਰਮ ਦੇ ਬਾਹਰ ਇੱਕ ਕਾਰ ਆ ਕੇ ਰੁਕ ਗਈ। ਬਿਰਧ ਆਸ਼ਰਮ ਦੇ ਸਾਰੇ ਲੋਕ ਉਸ ਕਾਰ ਵੱਲ ਵੇਖਣ ਲੱਗੇ ਤੇ ਸੋਚਣ ਲੱਗੇ ਕਿ ਅੱਜ ਫਿਰ ਕੋਈ ਅਭਾਗਾ ਬਜ਼ੁਰਗ ਆਸ਼ਰਮ ਵਿੱਚ ਆ ਗਿਆ ਆ, ਜਿਹਨੇ ਨਾ ਜਾਣੇ ਕਿੰਨੀਆਂ ਮੁਸ਼ਕਲਾਂ ਨਾਲ ਆਪਣੇ ਬੱਚਿਆਂ ਨੂੰ ਪਾਲ ਪੋਸ ਕੇ ਵੱਡਾ ਕੀਤਾ ਹੋਊਗਾ। ਅੱਜ ਫਿਰ ਕੋਈ ਅੱਖਾਂ ਵਿੱਚ ਅੱਥਰੂ ਲੈ ਕੇ ਇਸ ਬਿਰਧ ਆਸ਼ਰਮ ਵਿੱਚ ਆ ਗਿਆ ਸੀ। ਕਾਰ ਵਿੱਚੋਂ ਇੱਕ ਨੌਜਵਾਨ ਮੁੰਡਾ ਉਤਰਿਆ ਤੇ ਉਹਦੇ ਬਾਅਦ ਇੱਕ ਔਰਤ, ਜੋ ਸ਼ਾਇਦ ਉਹਦੀ ਮਾਂ ਸੀ। ਮੁੰਡਾ ਉਹਦਾ ਹੱਥ ਫੜ ਕੇ ਬਾਹਰ ਕੱਢਣ ਲੱਗਾ। ਉਸ ਔਰਤ ਦੀ ਉਮਰ ਲਗਭਗ ਪੈਂਹਠ ਕੁ ਸਾਲ ਦੇ ਕਰੀਬ ਹੋਊਗੀ। ਸਿਰ ਤੇ ਦੁਪੱਟਾ ਹੋਣ ਦੇ ਕਾਰਨ ਉਹਦਾ ਚਿਹਰਾ ਸਹੀ ਤਰ੍ਹਾਂ ਨਜ਼ਰ ਨਹੀਂ ਆ ਰਿਹਾ ਸੀ। ਥੋੜੀ ਦੇਰ ਵਿੱਚ ਕਾਰ ਵਿੱਚੋਂ ਕਰੀਬ ਤੀਹ ਪੈਂਤੀ ਸਾਲ ਦੀ ਇੱਕ ਹੋਰ ਔਰਤ ਨਿਕਲੀ, ਜਿਹਦੇ ਹੱਥ ਵਿੱਚ ਇੱਕ ਬੈਗ ਸੀ। ਉਸ ਔਰਤ ਨੇ ਉਹ ਬੈਗ ਉਸ ਬਜ਼ੁਰਗ ਔਰਤ ਦੇ ਹੱਥ ਵਿੱਚ ਦਿੱਤਾ ਤੇ ਉਹਦੇ ਨਾਲ ਕੋਈ ਗੱਲ ਕਰਨ ਲੱਗੀ। ਉਹ ਬਜ਼ੁਰਗ ਔਰਤ ਚੁੱਪਚਾਪ ਉਸ ਔਰਤ ਦੀ ਗੱਲ ਸੁਣ ਰਹੀ ਸੀ। ਫਿਰ ਉਹ ਦੋਵੇਂ ਵਾਪਸ ਕਾਰ ਵਿੱਚ ਬਹਿ ਕੇ ਚਲੇ ਗਏ ਤੇ ਬਜ਼ੁਰਗ ਔਰਤ ਬਿਰਧ ਆਸ਼ਰਮ ਦੇ ਬਾਹਰ ਕੁਝ ਦੇਰ ਤੱਕ ਵੈਸੇ ਹੀ ਖਲੋਤੀ ਰਹੀ ਤੇ ਫਿਰ ਭਰੇ ਹੋਏ ਮਨ ਨਾਲ ਆਪਣੇ ਅੱਥਰੂ ਪੂੰਝਦੇ ਹੋਏ ਬਿਰਧ ਆਸ਼ਰਮ ਵਿੱਚ ਦਾਖਲ ਹੋ ਗਈ। ਜਰਨੈਲ ਸਿੰਘ ਵੱਲ ਵੇਖਦੇ ਹੀ ਆਪਣੇ ਸਿਰ ਦੇ ਦੁਪੱਟੇ ਨਾਲ ਆਪਣਾ ਮੂੰਹ ਲੁਕਾਉਣ ਲੱਗੀ ਤੇ ਫਿਰ ਬਿਨਾਂ ਕੁਝ ਕਹੇ ਉਹ ਔਰਤ ਵਿਭਾਗ ਵੱਲ ਨੂੰ ਚਲ ਗਈ। ਉਦੋਂ ਹੀ ਜਰਨੈਲ ਸਿੰਘ ਦੇ ਨਾਲ ਖੜੇ ਇੱਕ ਬਜ਼ੁਰਗ ਨੇ ਕਿਹਾ, ਅੱਜ ਫਿਰ ਇੱਕ ਮਾਂ ਦੀ ਮਮਤਾ ਤਾਰ-ਤਾਰ ਹੋ ਗਈ ਆ। ਫਿਰ ਤੋਂ ਇੱਕ ਮਾਂ ਦੇ ਸੁਪਨਿਆਂ ਨੂੰ ਚਕਨਾਚੂਰ ਕਰ ਦਿੱਤਾ ਗਿਆ ਆ। ਜਰਨੈਲ ਸਿੰਘ ਵਾਰ-ਵਾਰ ਉਸ ਔਰਤ ਦੇ ਚਿਹਰੇ ਵੱਲ ਵੇਖੀ ਜਾ ਰਿਹਾ ਸੀ। ਉਹਨਾਂ ਨੂੰ ਲੱਗ ਰਿਹਾ ਸੀ ਜਿਵੇਂ ਉਹ ਉਹਨੂੰ ਜਾਣਦੇ ਹੋਣ, ਪਰ ਉਹ ਪੂਰੀ ਤਰ੍ਹਾਂ ਸਮਝ ਨਹੀਂ ਪਾ ਰਹੇ ਸੀ ਕਿ ਉਹ ਔਰਤ ਕੌਣ ਆ। ਅਕਸਰ ਜਰਨੈਲ ਸਿੰਘ ਨੂੰ ਵੇਖਦੇ ਹੀ ਉਹ ਔਰਤ ਆਪਣੀ ਚੁੰਨੀ ਨਾਲ ਆਪਣਾ ਅੱਧੇ ਤੋਂ ਜ਼ਿਆਦਾ ਮੂੰਹ ਢੱਕ ਕੇ ਰੱਖਦੀ ਸੀ। ਪਰ ਇੱਕ ਦਿਨ ਜਦੋਂ ਉਹ ਔਰਤ ਪਾਰਕ ਵਿੱਚ ਕੰਮ ਕਰਨ ਲੱਗੀ ਹੋਈ ਸੀ ਤਾਂ ਜਰਨੈਲ ਸਿੰਘ ਵੀ ਸੈਰ ਕਰਨ ਲਈ ਨਿਕਲੇ। ਪਾਰਕ ਸਾਫ਼ ਕਰਦੇ ਕਰਦੇ ਉਸ ਔਰਤ ਦੇ ਸਿਰ ਤੋਂ ਦੁਪੱਟਾ ਲੱਥ ਗਿਆ। ਜਰਨੈਲ ਸਿੰਘ ਦੇ ਉਸ ਔਰਤ ਦਾ ਚਿਹਰਾ ਵੇਖਦੇ ਹੀ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਨਾ ਜਾਣੇ ਕਿੰਨੇ ਸਵਾਲਾਂ ਨੇ ਉਹਨਾਂ ਦੇ ਦਿਮਾਗ ਨੂੰ ਘੇਰ ਲਿਆ। ਉਸੇ ਵਕਤ ਉਹਨਾਂ ਦਾ ਇੱਕ ਦੋਸਤ ਵੀ ਉਹਨਾਂ ਦੇ ਕੋਲ ਆਇਆ ਤੇ ਬੋਲਿਆ, ਰੋਟੀ ਖਾਣ ਦਾ ਸਮਾਂ ਹੋ ਗਿਆ ਆ, ਤੂੰ ਕਿੱਥੇ ਘੁੰਮ ਰਿਹਾ ਆ ਤੇ ਇੰਨਾ ਗੁੰਮਸੁੰਮ ਕਿਉਂ ਹੋ ਗਿਆ ਆ? ਅੰਦਰ ਸਾਰੇ ਲੋਕ ਰੋਟੀ ਦੇ ਟੇਬਲ ਤੇ ਆ, ਪਰ ਤੂੰ ਨਹੀਂ ਸੀ, ਇਸ ਲਈ ਮੈਂ ਤੈਨੂੰ ਬੁਲਾਉਣ ਆ ਗਿਆ। ਕੀ ਗੱਲ ਆ, ਕੋਈ ਪਰੇਸ਼ਾਨੀ ਆ? ਨਹੀਂ ਨਹੀਂ, ਕੁਛ ਵੀ ਤਾਂ ਨਹੀਂ, ਥੋੜਾ ਟਹਿਲਣ ਦੇ ਲਈ ਬਾਹਰ ਨਿਕਲ ਆਇਆ ਸੀ ਬਸ, ਮੈਂ ਆ ਹੀ ਰਿਹਾ ਆ। ਰੋਟੀ ਵਾਲੇ ਮੇਜ਼ ਤੇ ਬਹਿਣ ਤੋਂ ਬਾਅਦ ਜਰਨੈਲ ਸਿੰਘ ਦੀਆਂ ਨਜ਼ਰਾਂ ਵਾਰ-ਵਾਰ ਉਸ ਔਰਤ ਨੂੰ ਹੀ ਲੱਭ ਰਹੀਆਂ ਸੀ। ਉਹਨੂੰ ਪੁੱਛਣਾ ਚਾਹੁੰਦਾ ਸੀ ਕਿ ਆਖਿਰ ਇਹੋ ਜਿਹਾ ਕੀ ਹੋਇਆ ਕਿ ਉਹਨਾਂ ਨੂੰ ਇੱਥੇ ਆਉਣ ਦੀ ਨੌਬਤ ਆ ਗਈ। ਉਹਨਾਂ ਦਾ ਤਾਂ ਭਰਿਆ ਪਰਿਵਾਰ ਸੀ ਤੇ ਹਮੇਸ਼ਾ ਕਹਿੰਦੀ ਸੀ ਕਿ ਉਹ ਆਪਣੇ ਨੂੰਹ ਪੁੱਤ ਦੇ ਨਾਲ ਬਹੁਤ ਖੁਸ਼ ਆ, ਫਿਰ ਅੱਜ ਇਹੋ ਜਿਹਾ ਕੀ ਹੋ ਗਿਆ? ਜਰਨੈਲ ਸਿੰਘ ਉੱਥੇ ਹੀ ਕਿਸੇ ਵਿਅਕਤੀ ਨੂੰ ਪੁੱਛਦੇ ਆ ਕਿ ਦੋ ਦਿਨ ਪਹਿਲਾਂ ਜਿਹੜੀ ਇੱਕ ਔਰਤ ਬਿਰਧ ਆਸ਼ਰਮ ਵਿੱਚ ਆਈ ਸੀ, ਉਹ ਅੱਜ ਰੋਟੀ ਖਾਣ ਨਹੀਂ ਆਈ। ਉਹਨਾਂ ਨੇ ਦੱਸਿਆ ਕਿ ਉਹ ਮਾਤਾ ਜੀ ਅੱਜ ਬਹੁਤ ਦੁਖੀ ਆ, ਇਸ ਲਈ ਉਹਨਾਂ ਨੇ ਰੋਟੀ ਖਾਣ ਤੋਂ ਮਨਾ ਕਰ ਦਿੱਤਾ ਆ। ਪਰੇਸ਼ਾਨ ਵੀ ਕਿਉਂ ਨਾ ਹੋਵੇ, ਆਖਿਰ ਜੋ ਉਹਨਾਂ ਦੇ ਨੂੰਹ ਪੁੱਤ ਨੇ ਉਹਨਾਂ ਦੇ ਨਾਲ ਕੀਤਾ ਆ, ਇਵੇਂ ਤਾਂ ਕੋਈ ਦੁਸ਼ਮਣ ਦੇ ਨਾਲ ਵੀ ਨਹੀਂ ਕਰਦਾ। ਉਹ ਵਾਰ-ਵਾਰ ਆਪਣੇ ਘਰ ਨੂੰ ਯਾਦ ਕਰ ਰਹੀ ਆ, ਸਵੇਰ ਤੋਂ ਆਪਣੇ ਕਮਰੇ ਵਿੱਚ ਬੈਠੀ ਰੋ ਰਹੀ ਸੀ। ਇਸ ਲਈ ਉਹਨਾਂ ਦਾ ਧਿਆਨ ਭਟਕਾਉਣ ਦੇ ਲਈ ਉਹਨਾਂ ਨੂੰ ਬਗੀਚੇ ਦੀ ਸਫਾਈ ਦਾ ਕੰਮ ਦਿੱਤਾ ਗਿਆ ਸੀ। ਇਹ ਸਾਰਾ ਕੁਝ ਸੁਣ ਕੇ ਜਰਨੈਲ ਸਿੰਘ ਦਾ ਮਨ ਵੀ ਪਰੇਸ਼ਾਨ ਹੋ ਗਿਆ। ਉਹ ਜਾਣਨਾ ਚਾਹੁੰਦੇ ਸੀ ਕਿ ਆਖਿਰ ਉਸ ਔਰਤ ਦੇ ਨਾਲ ਹੋਇਆ ਕੀ ਆ।
ਇਸ ਲਈ ਥੋੜ੍ਹੀ ਦੇਰ ਬਾਅਦ ਉਹ ਔਰਤਾਂ ਵਾਲੇ ਵਿਭਾਗ ਵਿੱਚ ਹਰਨਾਮ ਕੌਰ ਦੇ ਕੋਲ ਗਏ। ਜਰਨੈਲ ਸਿੰਘ ਨੂੰ ਆਪਣੇ ਸਾਹਮਣੇ ਖਲੋਤਾ ਹੋਇਆ ਵੇਖ ਕੇ ਹਰਨਾਮ ਕੌਰ ਪਰੇਸ਼ਾਨ ਹੋ ਗਈ। ਉਦੋਂ ਹੀ ਜਰਨੈਲ ਸਿੰਘ ਨੇ ਕਿਹਾ, ਮੈਂ ਜਾਣਦਾ ਹਾਂ ਕਿ ਤੁਸੀਂ ਮੈਨੂੰ ਪਹਿਚਾਣ ਲਿਆ ਆ, ਪਰ ਕੀ ਮੈਂ ਇਹ ਜਾਣ ਸਕਦਾ ਹਾਂ ਕਿ ਤੁਸੀਂ ਇਸ ਹਾਲਤ ਵਿੱਚ ਕਿਵੇਂ ਪਹੁੰਚੇ? ਹਰਨਾਮ ਕੌਰ ਨੇ ਕੁਝ ਨਹੀਂ ਕਿਹਾ, ਪਰ ਉਹਨਾਂ ਦੀਆਂ ਅੱਖਾਂ ਭਰ ਗਈਆਂ ਸੀ। ਇਹ ਵੇਖ ਕੇ ਜਰਨੈਲ ਸਿੰਘ ਹੋਰ ਵੀ ਪਰੇਸ਼ਾਨ ਹੋ ਗਏ। ਉਹਨਾਂ ਦਾ ਦਿਲ ਕਰ ਰਿਹਾ ਸੀ ਕਿ ਉਹ ਜ਼ੋਰ-ਜ਼ੋਰ ਨਾਲ ਚਿੱਲਾ ਕੇ ਇਸ ਦੁਨੀਆ ਨੂੰ ਪੁੱਛੇ ਕਿ ਕਿਉਂ ਬੁਢਾਪੇ ਵਿੱਚ ਬੁੱਢੇ ਮਾਂ-ਪਿਓ ਨੂੰ ਪੁਰਾਣੇ ਸਮਾਨ ਵਾਂਗ ਕੱਢ ਕੇ ਬਾਹਰ ਸੁੱਟ ਦਿੱਤਾ ਜਾਂਦਾ ਆ? ਕੀ ਬੁੱਢੇ ਦੀ ਕੋਈ ਇੱਜ਼ਤ ਨਹੀਂ ਹੁੰਦੀ? ਆਪਣੇ ਹੀ ਵਿਚਾਰਾਂ ਵਿੱਚ ਮਗਨ ਜਰਨੈਲ ਸਿੰਘ ਬਿਰਧ ਆਸ਼ਰਮ ਦੇ ਪਾਰਕ ਵਿੱਚ ਸੈਰ ਕਰਨ ਚਲੇ ਗਏ। ਅਚਾਨਕ ਉਹਨਾਂ ਦਾ ਪੈਰ ਕਿਆਰੀ ਦੇ ਕਿਨਾਰੇ ਨਾਲ ਟਕਰਾਇਆ ਤੇ ਉਹ ਡਿੱਗਦੇ ਡਿੱਗਦੇ ਇੱਕ ਰੁੱਖ ਨੂੰ ਫੜ ਕੇ ਮਸਾਂ ਹੀ ਬਚੇ। ਉਦੋਂ ਹੀ ਉਹਨਾਂ ਦੇ ਕੋਲੋਂ ਲੰਘ ਰਿਹਾ ਬਿਰਧ ਆਸ਼ਰਮ ਦਾ ਇੱਕ ਕਰਮਚਾਰੀ ਕਹਿੰਦਾ ਆ, ਅੰਕਲ ਜੀ, ਤੁਸੀਂ ਠੀਕ ਹੋ ਨਾ? ਕਿਤੇ ਸੱਟ ਤਾਂ ਨਹੀਂ ਲੱਗੀ? ਆਪਣਾ ਪੈਰ ਦਿਖਾਓ, ਜੇ ਲੱਗੀ ਆ ਤਾਂ ਮੈਂ ਹੁਣੇ ਪੱਟੀ ਕਰ ਦੇਣਾ ਆ। ਜਰਨੈਲ ਸਿੰਘ ਬੋਲੇ, ਨਹੀਂ ਨਹੀਂ, ਕੁਛ ਜ਼ਿਆਦਾ ਸੱਟ ਨਹੀਂ ਆ, ਬਚਾਅ ਹੋ ਹੀ ਗਿਆ ਆ। ਇੰਨਾ ਕਹਿ ਕੇ ਜਰਨੈਲ ਸਿੰਘ ਉੱਥੇ ਹੀ ਰੱਖੇ ਬੈਂਚ ਤੇ ਜਾ ਕੇ ਬਹਿ ਗਏ ਤੇ ਕੁਝ ਮਹੀਨੇ ਪਹਿਲਾਂ ਘਟੀ ਇੱਕ ਘਟਨਾ ਨੂੰ ਯਾਦ ਕਰਨ ਲੱਗੇ, ਜਦੋਂ ਉਹ ਬਾਥਰੂਮ ਵਿੱਚੋਂ ਫਿਸਲ ਕੇ ਡਿੱਗ ਪਏ ਸੀ ਤੇ ਉਹਨਾਂ ਦੇ ਪੈਰ ਤੇ ਜ਼ਿਆਦਾ ਸੱਟ ਲੱਗ ਗਈ ਸੀ। ਉਹਨਾਂ ਦੀ ਬਹੂ ਉਸ ਸੱਟ ਨੂੰ ਵੇਖ ਕੇ ਵੀ ਅਣਦੇਖਾ ਕਰਕੇ ਆਪਣੇ ਕੰਮ ਵਿੱਚ ਲੱਗੀ ਰਹੀ ਤੇ ਉਹਨਾਂ ਦਾ ਮੁੰਡਾ ਚਿੱਲਾ ਕੇ ਬੋਲਿਆ, ਕੀ ਤੁਸੀਂ ਧਿਆਨ ਨਾਲ ਕੰਮ ਨਹੀਂ ਕਰ ਸਕਦੇ? ਮੈਨੂੰ ਤਾਂ ਸਮਝ ਨਹੀਂ ਆਉਂਦਾ ਕਿ ਤੁਸੀਂ ਇੰਨੀ ਹੜਬੜੀ ਵਿੱਚ ਕਿਉਂ ਰਹਿੰਦੇ ਹੋ। ਕੋਈ ਕੰਮ ਠੀਕ ਤਰ੍ਹਾਂ ਕਰਨਾ ਹੀ ਨਹੀਂ ਆਉਂਦਾ। ਜਦੋਂ ਵੇਖੋ ਸੱਟ ਲਾ ਕੇ ਬਹਿ ਜਾਂਦੇ ਨੇ ਤੇ ਸਾਡਾ ਕੰਮ ਵੀ ਵਧਾ ਦਿੰਦੇ ਨੇ। ਜੇ ਕੋਈ ਕੰਮ ਨਹੀਂ ਹੁੰਦਾ ਤਾਂ ਨਾ ਕਰਿਆ ਕਰੋ। ਆਰਾਮ ਨਾਲ ਆਪਣੇ ਕਮਰੇ ਵਿੱਚ ਕਿਉਂ ਨਹੀਂ ਬਹਿੰਦੇ? ਪੂਰਾ ਦਿਨ ਇੱਧਰ ਉੱਧਰ ਘੁੰਮਦੇ ਰਹਿੰਦੇ ਹੋ। ਉਹਦੇ ਕੋਲੋਂ ਇੰਨਾ ਵੀ ਨਾ ਹੋ ਪਾਇਆ ਕਿ ਆਪਣੇ ਪਿਓ ਦਾ ਹਾਲ ਚਾਲ ਹੀ ਪੁੱਛ ਲਵੇ ਜਾਂ ਸੱਟ ਤੇ ਕੋਈ ਪੱਟੀ ਕਰ ਦਵੇ। ਇੱਕ ਦਿਨ ਜਦੋਂ ਜਰਨੈਲ ਸਿੰਘ ਦੀ ਐਨਕ ਟੁੱਟ ਗਈ ਤਾਂ ਆਪਣੇ ਮੁੰਡੇ ਨੂੰ ਕਹਿਣ ਲੱਗੇ, ਪੁੱਤ, ਮੇਰੀ ਐਨਕ ਠੀਕ ਕਰਵਾ ਦੇਈਂ, ਟੁੱਟ ਗਈ ਆ, ਠੀਕ ਤਰ੍ਹਾਂ ਦਿਖਾਈ ਨਹੀਂ ਦਿੰਦਾ। ਇੰਨੀ ਗੱਲ ਸੁਣਦੇ ਹੀ ਬਹੂ ਵਿੱਚ ਹੀ ਜ਼ੋਰ ਨਾਲ ਚਿੱਲਾ ਪਈ ਕਿ ਬਸ ਮੰਜੀ ਤੇ ਬੈਠੇ ਬੈਠੇ ਖਰਚ ਵਧਾਉਂਦੇ ਰਹਿੰਦੇ ਨੇ ਤੇ ਕੋਈ ਕੰਮ ਧੰਦਾ ਤਾਂ ਕਰਦੇ ਨਹੀਂ ਆ, ਬੱਚਿਆਂ ਵਾਲੀਆਂ ਹਰਕਤਾਂ ਹੋ ਗਈਆਂ ਤੁਹਾਡੀਆਂ। ਨਾ ਜਾਣੇ ਇਹੋ ਜਿਹਾ ਕਿੰਨੀ ਵਾਰ ਹੋਇਆ ਸੀ ਜਦੋਂ ਜਰਨੈਲ ਸਿੰਘ ਆਪਣੇ ਨੂੰਹ ਪੁੱਤ ਕੋਲੋਂ ਬੇਇੱਜ਼ਤ ਹੋ ਚੁੱਕੇ ਸੀ। ਆਪਣੇ ਅਤੀਤ ਵਿੱਚ ਝਾਕਦੇ ਜਰਨੈਲ ਸਿੰਘ ਅਜੇ ਆਪਣੇ ਵਿਚਾਰਾਂ ਵਿੱਚ ਖੋਏ ਹੋਏ ਸੀ, ਉਦੋਂ ਹੀ ਸਾਹਮਣੇ ਉਹਨਾਂ ਨੂੰ ਬਜ਼ੁਰਗ ਦੋਸਤ ਦਿਖਾਈ ਦਿੱਤਾ। ਉਹਦੇ ਚਿਹਰੇ ਤੇ ਮੁਸਕਰਾਹਟ ਸੀ। ਉਹਨੂੰ ਖੁਸ਼ ਵੇਖ ਕੇ ਜਰਨੈਲ ਸਿੰਘ ਨੇ ਉਹਨੂੰ ਪੁੱਛਿਆ, ਕੀ ਗੱਲ ਆ, ਅੱਜ ਬੜਾ ਖੁਸ਼ ਨਜ਼ਰ ਆ ਰਿਹਾ ਆ। ਤਾਂ ਉਹਨਾਂ ਦੇ ਦੋਸਤ ਨੇ ਕਿਹਾ ਕਿ ਅੱਜ ਮੇਰੇ ਪੁੱਤ ਦਾ ਜਨਮ ਦਿਨ ਆ, ਉਹਦਾ ਫੋਨ ਆਇਆ ਸੀ ਕਿ ਅੱਜ ਉਹ ਮੈਨੂੰ ਮਿਲਣ ਆਊਗਾ, ਇਸ ਲਈ ਮੈਂ ਬਹੁਤ ਖੁਸ਼ ਹਾਂ, ਬਹੁਤ ਦਿਨਾਂ ਬਾਅਦ ਅੱਜ ਉਹਦਾ ਮੂੰਹ ਵੇਖੂੰਗਾ। ਆਪਣੇ ਦੋਸਤ ਦੀ ਗੱਲ ਸੁਣ ਕੇ ਜਰਨੈਲ ਸਿੰਘ ਕੁਝ ਪਰੇਸ਼ਾਨ ਜਿਹੇ ਹੋ ਗਏ ਤੇ ਆਪਣੇ ਦੋਸਤ ਨੂੰ ਬੋਲੇ, ਜਿਸ ਪੁੱਤ ਨੇ ਤੇਰੀ ਇਹ ਹਾਲਤ ਕਰ ਦਿੱਤੀ, ਤੈਨੂੰ ਬਿਰਧ ਆਸ਼ਰਮ ਵਿੱਚ ਛੱਡ ਕੇ ਚਲਾ ਗਿਆ, ਸਾਲ ਵਿੱਚ ਬਸ ਇੱਕ ਵਾਰੀ ਤੈਨੂੰ ਮਿਲਣ ਲਈ ਆਉਂਦਾ ਆ, ਤੂੰ ਉਸ ਪੁੱਤ ਦੇ ਲਈ ਖੁਸ਼ ਹੋ ਰਿਹਾ ਆ? ਇਹ ਗੱਲ ਸੁਣ ਕੇ ਉਹਨਾਂ ਦੇ ਦੋਸਤ ਨੇ ਕਿਹਾ, ਮੈਂ ਤਾਂ ਇੰਨੇ ਵਿੱਚ ਹੀ ਖੁਸ਼ ਹਾਂ ਕਿ ਕਮ ਸੇ ਕਮ ਮੇਰਾ ਪੁੱਤ ਮੈਨੂੰ ਮਿਲਣ ਦੇ ਲਈ ਤਾਂ ਆ ਰਿਹਾ ਆ, ਮੇਰੇ ਲਈ ਇਹੀ ਬਹੁਤ ਵੱਡੀ ਖੁਸ਼ੀ ਦੀ ਗੱਲ ਆ। ਪਰ ਜਰਨੈਲ ਸਿੰਘ ਉਹਦੇ ਨਾਲ ਨਾਰਾਜ਼ ਹੋ ਕੇ ਉਹਦੀ ਗੱਲ ਸੁਣੇ ਬਿਨਾਂ ਹੀ ਆਪਣੇ ਕਮਰੇ ਵਿੱਚ ਜਾ ਕੇ ਬਹਿ ਗਏ। ਸੋਚਣ ਲੱਗੇ ਕਿ ਇਹ ਕਿੱਸਾ ਕੇਵਲ ਮੇਰੇ ਨਾਲ ਜਾਂ ਹਰਨਾਮ ਕੌਰ ਜੀ ਦੇ ਨਾਲ ਹੀ ਨਹੀਂ ਹੋਇਆ, ਬਿਰਧ ਆਸ਼ਰਮ ਵਿੱਚ ਰਹਿਣ ਵਾਲੇ ਹਰ ਇੱਕ ਬਜ਼ੁਰਗ ਦੀ ਕੋਈ ਨਾ ਕੋਈ ਕਹਾਣੀ ਜ਼ਰੂਰ ਆ ਤੇ ਸਾਰਿਆਂ ਦੀ ਜ਼ਿੰਦਗੀ ਵਿੱਚ ਬਿਰਧ ਆਸ਼ਰਮ ਰਹਿਣ ਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਜ਼ਰੂਰ ਆ। ਬਿਨਾਂ ਕਿਸੇ ਵਜ੍ਹਾ ਦੇ ਆਪਣੀ ਮਰਜ਼ੀ ਨਾਲ ਕੋਈ ਬਿਰਧ ਆਸ਼ਰਮ ਨਹੀਂ ਆਉਂਦਾ। ਜਦੋਂ ਤੱਕ ਉਹ ਅੰਦਰੋਂ ਦੁਖੀ ਨਹੀਂ ਹੋ ਜਾਂਦਾ, ਉਦੋਂ ਤੱਕ ਉਹ ਇੱਥੇ ਆਉਣ ਦੇ ਲਈ ਨਹੀਂ ਸੋਚਦਾ। ਪਰ ਵੇਖੋ, ਸਾਰੇ ਬੁੱਢੇ ਆਪਣੀਆਂ ਉਹਨਾਂ ਕੌੜੀਆਂ ਯਾਦਾਂ ਭੁੱਲ ਕੇ ਆਪਣੀ ਜ਼ਿੰਦਗੀ ਨੂੰ ਇੱਥੇ ਬਿਤਾਉਣ ਦੇ ਲਈ ਮਜਬੂਰ ਆ। ਕੁਝ ਲੋਕ ਤਾਂ ਵਕਤ ਦੇ ਨਾਲ ਉਸ ਮਾਹੌਲ ਵਿੱਚ ਢਲ ਜਾਂਦੇ ਆ ਤੇ ਖੁਸ਼ ਰਹਿਣ ਦੀ ਕੋਸ਼ਿਸ਼ ਕਰਦੇ ਆ, ਜਦੋਂ ਕਿ ਕੁਝ ਲੋਕ ਮੇਰੇ ਵਰਗੇ ਆ ਜਿਹੜੇ ਹਮੇਸ਼ਾ ਹੀ ਆਪਣੇ ਬੱਚਿਆਂ ਨੂੰ, ਆਪਣੇ ਨੂੰਹ ਪੁੱਤ ਨੂੰ, ਆਪਣੇ ਪੋਤੇ ਪੋਤੀਆਂ ਨੂੰ ਯਾਦ ਕਰਕੇ ਅੱਥਰੂ ਵਹਾਉਂਦੇ ਰਹਿੰਦੇ ਆ, ਵਾਰ-ਵਾਰ ਆਪਣੇ ਘਰ ਪਰਿਵਾਰ ਨੂੰ ਯਾਦ ਕਰਦੇ ਆ। ਦਿਲ ਵਿੱਚ ਆਪਣੇ ਘਰ ਦੇ ਲਈ ਮੋਹ ਵੀ ਆ, ਪਰ ਉਸੇ ਘਰ ਵਿੱਚ ਰਹਿਣ ਵਾਲੇ ਨੂੰਹ ਪੁੱਤ ਦੇ ਦਿੱਤੇ ਹੋਏ ਜ਼ਖਮ ਵੀ ਆ। ਜਰਨੈਲ ਸਿੰਘ ਨੂੰ ਕਵਿਤਾ ਲਿਖਣ ਦਾ ਬਹੁਤ ਸ਼ੌਂਕ ਸੀ, ਇਸ ਲਈ ਆਪਣਾ ਦਿਲ ਬਹਿਲਾਉਣ ਲਈ ਉਹ ਕੁਝ ਦੇਰ ਦੇ ਲਈ ਕਵਿਤਾ ਲਿਖਣ ਬਹਿ ਜਾਂਦੇ ਸੀ। ਇੱਕ ਦਿਨ ਜਦੋਂ ਉਹ ਇੱਕ ਕਾਗਜ਼ ਤੇ ਆਪਣੇ ਵਿਚਾਰਾਂ ਨੂੰ ਕਵਿਤਾ ਦਾ ਰੂਪ ਦੇ ਰਹੇ ਸੀ ਤਾਂ ਉਸ ਉੱਤੇ ਆਪਣੇ ਹਾਲਾਤ ਬਿਆਨ ਕਰਦੇ ਕਰਦੇ ਉਹਨਾਂ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਸੇ ਵਕਤ ਬਿਰਧ ਆਸ਼ਰਮ ਦਾ ਸੰਚਾਲਕ ਉਹਨਾਂ ਦੇ ਕੋਲ ਆਇਆ ਤੇ ਉਹਨਾਂ ਨੂੰ ਆਵਾਜ਼ ਦਿੱਤੀ। ਜਰਨੈਲ ਸਿੰਘ ਤਬਕ ਕੇ ਬਹਿ ਗਏ ਤੇ ਕਾਗਜ਼ ਨੂੰ ਮੋੜ ਕੇ ਆਪਣੀ ਜੇਬ ਵਿੱਚ ਰੱਖ ਲਿਆ ਤੇ ਆਪਣੇ ਅੱਥਰੂ ਛੁਪਾਉਂਦੇ ਹੋਏ ਬੋਲੇ, ਜੀ ਬੋਲੋ। ਜਰਨੈਲ ਸਿੰਘ ਜੀ, ਤੁਹਾਡਾ ਬੇਟਾ ਤੇ ਬਹੂ ਤੁਹਾਨੂੰ ਮਿਲਣ ਆਏ ਆ, ਨਾਲ ਹੀ ਤੁਹਾਡਾ ਪੋਤਾ ਵੀ ਆ। ਇਹ ਗੱਲ ਸੁਣ ਕੇ ਜਰਨੈਲ ਸਿੰਘ ਹੈਰਾਨ ਹੋ ਗਿਆ, ਨਾਲ ਹੀ ਉਹਨਾਂ ਦੇ ਚਿਹਰੇ ਤੇ ਨਫ਼ਰਤ ਦੇ ਭਾਵ ਵੀ ਆ ਗਏ। ਸੋਚਣ ਲੱਗੇ, ਅੱਜ ਮੇਰੇ ਪੁੱਤ ਨੂੰ ਮੇਰੀ ਯਾਦ ਕਿਵੇਂ ਆ ਗਈ? ਜਦੋਂ ਆਫਿਸ ਵਿੱਚ ਗਏ ਤਾਂ ਉਹਨਾਂ ਦਾ ਪੰਜ ਸਾਲ ਦਾ ਪੋਤਾ ਉਹਨਾਂ ਨੂੰ ਵੇਖਦੇ ਹੀ ਦਾਦੂ ਦਾਦੂ ਬੋਲਦੇ ਹੋਏ ਝੱਟ ਉਹਨਾਂ ਵੱਲ ਦੌੜਿਆ ਤੇ ਉਹਨਾਂ ਦੀਆਂ ਲੱਤਾਂ ਨੂੰ ਚਿੰਬੜ ਗਿਆ। ਜਰਨੈਲ ਸਿੰਘ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ।
ਹੁਣ ਤੱਕ ਉਹ ਮਨ ਮਾਰ ਕੇ ਬਿਰਧ ਆਸ਼ਰਮ ਵਿੱਚ ਜਿਵੇਂ ਤਿਵੇਂ ਜੀ ਰਹੇ ਸੀ, ਪਰ ਆਪਣੇ ਪੋਤੇ ਨੂੰ ਵੇਖਦੇ ਹੀ ਉਹਨਾਂ ਦਾ ਦਿਲ ਕਮਜ਼ੋਰ ਪੈਣ ਲੱਗਾ। ਪਰ ਫਿਰ ਅਚਾਨਕ ਦਿਮਾਗ ਵਿੱਚ ਵਿਚਾਰ ਆਇਆ ਕਿ ਇਹ ਵਕਤ ਮਜ਼ਬੂਤੀ ਨਾਲ ਆਪਣੇ ਫੈਸਲੇ ਤੇ ਟਿਕੇ ਰਹਿਣ ਦਾ ਆ। ਇਹ ਸੋਚਦੇ ਹੀ ਉਹ ਗੁੱਸੇ ਨਾਲ ਆਪਣੇ ਬੇਟੇ ਵੱਲ ਵੇਖਦੇ ਹੋਏ ਬੋਲੇ, ਤੂੰ ਇੱਥੇ ਕੀ ਕਰਨ ਆਇਆ ਆ? ਚਲਿਆ ਜਾ ਇੱਥੋਂ, ਮੈਨੂੰ ਕਿਸੇ ਨੂੰ ਮਿਲਣ ਦੀ ਕੋਈ ਲੋੜ ਨਹੀਂ ਆ। ਮੈਂ ਇੱਥੇ ਬਹੁਤ ਖੁਸ਼ ਹਾਂ ਤੇ ਆਪਣੀ ਜ਼ਿੰਦਗੀ ਬੜੀ ਆਰਾਮ ਨਾਲ ਕੱਟ ਰਿਹਾ ਆ। ਕਮ ਸੇ ਕਮ ਇੱਥੇ ਮੈਨੂੰ ਕੋਈ ਹੱਸਣ ਬੋਲਣ ਵਾਲਾ ਤਾਂ ਹੈ। ਉਹ ਬਾਪੂ ਜੀ, ਦਰਅਸਲ ਗੱਲ ਇਹ ਆ ਕਿ ਅੱਜ ਤੁਹਾਡੇ ਪੋਤੇ ਦਾ ਜਨਮ ਦਿਨ ਆ ਤੇ ਅਸੀਂ ਘਰ ਪਾਰਟੀ ਰੱਖੀ ਆ। ਤੁਹਾਡੇ ਪੋਤੇ ਦੀ ਖੁਆਇਸ਼ ਆ ਕਿ ਤੁਸੀਂ ਵੀ ਉਹਦੇ ਜਨਮ ਦਿਨ ਤੇ ਆਓ। ਜੇ ਤੁਸੀਂ ਆਓਗੇ ਤਾਂ ਤੁਹਾਡੇ ਪੋਤੇ ਨੂੰ ਵੀ ਚੰਗਾ ਲੱਗੇਗਾ। ਉਦੋਂ ਹੀ ਜਰਨੈਲ ਸਿੰਘ ਬੋਲੇ, ਵੇਖੋ, ਮੈਂ ਉਹ ਘਰ ਛੱਡ ਚੁੱਕਿਆ ਆ ਤੇ ਹੁਣ ਮੈਂ ਉੱਥੇ ਦੁਬਾਰਾ ਨਹੀਂ ਜਾਣਾ ਚਾਹੁੰਦਾ। ਉਦੋਂ ਹੀ ਉਹਨਾਂ ਦਾ ਮੁੰਡਾ ਬੋਲਿਆ, ਬਾਪੂ ਜੀ, ਤੁਸੀਂ ਘਰ ਚੱਲੋ, ਉੱਥੇ ਤੁਹਾਡੇ ਦੋਸਤ ਵੀ ਪਾਰਟੀ ਤੇ ਆ ਰਹੇ ਆ, ਮੈਂ ਉਹਨਾਂ ਨੂੰ ਵੀ ਬੁਲਾਇਆ ਆ। ਸਾਰੇ ਆਂਢ ਗੁਆਂਢ ਵਾਲੇ ਤੇ ਰਿਸ਼ਤੇਦਾਰ ਵੀ ਆਉਣਗੇ, ਸਾਰੇ ਤੁਹਾਡੇ ਬਾਰੇ ਪੁੱਛਣਗੇ ਤਾਂ ਅਸੀਂ ਕੀ ਜਵਾਬ ਦੇਵਾਂਗੇ? ਜਰਨੈਲ ਸਿੰਘ ਬੋਲੇ, ਅੱਛਾ, ਤਾਂ ਅੱਜ ਮੈਨੂੰ ਆਪਣੇ ਮੁੰਡੇ ਦੇ ਜਨਮ ਦਿਨ ਦੇ ਲਈ ਬੁਲਾਉਣ ਨਹੀਂ, ਬਲਕਿ ਆਪਣੀ ਇੱਜ਼ਤ ਬਚਾਉਣ ਦੇ ਲਈ ਤੂੰ ਬੁਲਾਉਣ ਆਇਆ ਆ। ਸਾਰੇ ਰਿਸ਼ਤੇਦਾਰ ਆਉਣਗੇ ਤਾਂ ਪੁੱਛਣਗੇ ਤੇਰਾ ਪਿਓ ਕਿੱਥੇ ਆ, ਤਾਂ ਤੂੰ ਕੀ ਜਵਾਬ ਦੇਵੇਂਗਾ? ਇਸੇ ਲਈ ਤੂੰ ਮੈਨੂੰ ਬੁਲਾਉਣ ਆਇਆ ਨਾ? ਹੁਣੇ ਤੂੰ ਇੱਥੋਂ ਚਲਿਆ ਜਾ, ਮੈਂ ਕਿਤੇ ਨਹੀਂ ਜਾਣਾ। ਤੁਸੀਂ ਕਿੰਨੇ ਮਤਲਬੀ ਹੋ ਗਏ ਹੋ, ਜ਼ਰੂਰਤ ਪਈ ਤਾਂ ਬੁਲਾਉਣ ਆ ਗਏ, ਨਹੀਂ ਤਾਂ ਇੰਨੇ ਮਹੀਨਿਆਂ ਤੋਂ ਮੈਂ ਇੱਥੇ ਬਿਰਧ ਆਸ਼ਰਮ ਵਿੱਚ ਹੀ ਹਾਂ, ਇੱਕ ਵਾਰ ਵੀ ਖਬਰ ਲੈਣ ਨਹੀਂ ਆਏ ਕਿ ਮੈਂ ਜੀ ਵੀ ਰਿਹਾ ਹਾਂ ਜਾਂ ਮਰ ਗਿਆ ਹਾਂ। ਇੰਨਾ ਤਾਂ ਤੂੰ ਫੋਨ ਕਰਕੇ ਵੀ ਮੇਰਾ ਹਾਲ ਚਾਲ ਪੁੱਛਣ ਦੀ ਲੋੜ ਨਹੀਂ ਸਮਝੀ। ਇੰਨਾ ਵੀ ਨਹੀਂ ਪੁੱਛਿਆ ਕਿ ਘਰ ਛੱਡ ਕੇ ਬਿਰਧ ਆਸ਼ਰਮ ਕਿਉਂ ਚਲੇ ਗਏ ਹੋ। ਅੱਜ ਲੋੜ ਪਈ ਤਾਂ ਹੱਥ ਜੋੜ ਕੇ ਮੈਨੂੰ ਲੈਣ ਆ ਗਏ। ਨਹੀਂ, ਹੁਣ ਇਹੀ ਮੇਰਾ ਘਰ ਆ, ਮੈਂ ਕਿਤੇ ਨਹੀਂ ਜਾਣਾ ਆਪਣੇ ਘਰ ਨੂੰ ਛੱਡ ਕੇ। ਇਹ ਕਹਿੰਦੇ ਹੋਏ ਜਰਨੈਲ ਸਿੰਘ ਆਪਣੇ ਕਮਰੇ ਵੱਲ ਜਾਣ ਲੱਗੇ ਤਾਂ ਨੂੰਹ ਪੁੱਤ ਦੋਵਾਂ ਨੇ ਆਪਸ ਵਿੱਚ ਪਲਾਨ ਬਣਾ ਲਿਆ ਕਿ ਬਾਪੂ ਜੀ ਇਵੇਂ ਨਹੀਂ ਮੰਨਣਗੇ, ਕੁਝ ਤਾਂ ਕਰਨਾ ਪਊਗਾ, ਫਿਰ ਹੀ ਤਾਂ ਅਸੀਂ ਇਹਨਾਂ ਨੂੰ ਆਪਣੇ ਘਰ ਲੈ ਕੇ ਜਾ ਸਕਾਂਗੇ ਤੇ ਰਿਸ਼ਤੇਦਾਰਾਂ ਦੇ ਤਾਨੇ ਸੁਣਨ ਤੋਂ ਬਚ ਸਕਾਂਗੇ। ਦੋਵੇਂ ਰੋਣ ਦਾ ਡਰਾਮਾ ਬਣਾ ਕੇ ਜਰਨੈਲ ਸਿੰਘ ਦੇ ਕੋਲ ਗਏ ਤੇ ਗਿੜਗੜਾਉਂਦੇ ਹੋਏ ਕਹਿਣ ਲੱਗੇ, ਬਾਪੂ ਜੀ, ਸਾਨੂੰ ਮਾਫ ਕਰ ਦਿਓ, ਤੁਹਾਡੇ ਪੋਤੇ ਦਾ ਜਨਮ ਦਿਨ ਆ, ਕੀ ਤੁਹਾਡਾ ਆਪਣੇ ਪੋਤੇ ਦੀਆਂ ਖੁਸ਼ੀਆਂ ਵਿੱਚ ਸ਼ਾਮਿਲ ਹੋਣ ਦਾ ਵੀ ਮਨ ਨਹੀਂ ਕਰਦਾ? ਇੰਨੀ ਗੱਲ ਸੁਣ ਕੇ ਜਰਨੈਲ ਸਿੰਘ ਦਾ ਦਿਲ ਪਿਘਲਣ ਲੱਗਾ। ਉਦੋਂ ਹੀ ਉਹਨਾਂ ਦਾ ਪੋਤਾ ਬੋਲਿਆ, ਚਲੋ ਨਾ ਦਾਦੂ, ਬੜਾ ਮਜ਼ਾ ਆਵੇਗਾ। ਆਪਣੇ ਪੋਤੇ ਦੀ ਗੱਲ ਸੁਣ ਕੇ ਜਰਨੈਲ ਸਿੰਘ ਖੁਦ ਨੂੰ ਰੋਕ ਨਹੀਂ ਸਕਿਆ, ਪਰ ਉਹ ਆਪਣੇ ਨੂੰਹ ਪੁੱਤ ਦੀ ਕਰਤੂਤ ਦੀ ਵਜ੍ਹਾ ਨਾਲ ਆਪਣੇ ਘਰ ਨਹੀਂ ਜਾਣਾ ਚਾਹੁੰਦਾ ਸੀ। ਫਿਰ ਜਦੋਂ ਉਹਨਾਂ ਦੇ ਪੋਤੇ ਨੇ ਕਿਹਾ ਤਾਂ ਉਹ ਘਰ ਜਾਣ ਦੇ ਲਈ ਤਿਆਰ ਹੋ ਗਿਆ।
ਉਹ ਬੋਲੇ, ਮੇਰੀ ਇੱਕ ਸ਼ਰਤ ਆ, ਜੇ ਤੁਸੀਂ ਮੰਨੋਗੇ ਤਾਂ ਫਿਰ ਹੀ ਮੈਂ ਘਰ ਜਾਊਂਗਾ। ਜਿਵੇਂ ਹੀ ਕਾਕੇ ਦਾ ਜਨਮ ਦਿਨ ਖਤਮ ਹੋ ਜਾਊਗਾ, ਉਹਦੇ ਬਾਅਦ ਫਿਰ ਮੈਂ ਬਿਰਧ ਆਸ਼ਰਮ ਵਾਪਸ ਆਉਣਾ ਆ ਤੇ ਤੁਸੀਂ ਮੈਨੂੰ ਬਿਰਧ ਆਸ਼ਰਮ ਤੱਕ ਛੱਡਣ ਆਓਗੇ। ਉਹਨਾਂ ਦਾ ਬੇਟਾ ਤੇ ਬਹੂ ਇਸ ਗੱਲ ਦੇ ਲਈ ਤਿਆਰ ਹੋ ਗਏ। ਪੋਤੇ ਦਾ ਜਨਮ ਦਿਨ ਬਹੁਤ ਧੂਮ-ਧਾਮ ਨਾਲ ਮਨਾਇਆ ਗਿਆ ਸੀ। ਸਾਰੇ ਰਿਸ਼ਤੇਦਾਰ ਤੇ ਆਂਢ-ਗੁਆਂਢ ਦੇ ਲੋਕ ਬਹੁਤ ਵਧੀਆ ਤਰੀਕੇ ਨਾਲ ਸਾਰਿਆਂ ਨੇ ਨਾਲ ਮਿਲੇ ਜੁਲੇ। ਜਰਨੈਲ ਸਿੰਘ ਦੇ ਪੁਰਾਣੇ ਦੋਸਤ ਵੀ ਅੱਜ ਉਹਨਾਂ ਨੂੰ ਬਹੁਤ ਦਿਨਾਂ ਬਾਅਦ ਮਿਲੇ ਸੀ, ਪਰ ਜਰਨੈਲ ਸਿੰਘ ਨੇ ਕਿਸੇ ਨੂੰ ਕੁਝ ਨਹੀਂ ਕਿਹਾ ਤੇ ਹੱਸਦੇ ਮੁਸਕਰਾਉਂਦੇ ਹੋਏ ਪੂਰੀ ਪਾਰਟੀ ਦਾ ਮਜ਼ਾ ਲੈ ਰਹੇ ਸੀ। ਪਰ ਉਹਨਾਂ ਦੇ ਦਿਮਾਗ ਵਿੱਚ ਹਜੇ ਵੀ ਕੋਈ ਸੋਚ ਚੱਲ ਰਹੀ ਸੀ। ਉਹ ਸੋਚ ਰਹੇ ਸੀ ਕਿ ਕੱਲ ਆਪਣੇ ਬੇਟੇ ਤੇ ਬਹੂ ਨੂੰ ਜਿਹੜਾ ਸਰਪ੍ਰਾਈਜ਼ ਮੈਂ ਦੇਣ ਵਾਲਾ ਆ, ਉਹਦੀ ਤਾਂ ਉਹਨਾਂ ਨੇ ਕਦੇ ਕਲਪਨਾ ਵੀ ਨਹੀਂ ਕੀਤੀ ਹੋਊਗੀ। ਜਦੋਂ ਪਾਰਟੀ ਖਤਮ ਹੋਈ ਤਾਂ ਬਹੁਤ ਰਾਤ ਹੋ ਚੁੱਕੀ ਸੀ। ਉਸ ਵਕਤ ਜਰਨੈਲ ਸਿੰਘ ਘਰ ਹੀ ਰੁਕ ਗਏ। ਜਦੋਂ ਉਹ ਆਪਣੇ ਕਮਰੇ ਵਿੱਚ ਸੌਣ ਦੇ ਲਈ ਗਏ ਤਾਂ ਆਪਣੀ ਪਤਨੀ ਦੀਆਂ ਯਾਦਾਂ ਵਿੱਚ ਖੋ ਗਏ। ਤੁਸੀਂ ਵੀ ਨਾ, ਦੋ ਰੋਟੀਆਂ ਨਾਲ ਕੀ ਢਿੱਡ ਭਰਦਾ ਆ ਤੁਹਾਡਾ? ਇੱਕ ਰੋਟੀ ਤਾਂ ਹੋਰ ਲੈ ਲਓ, ਹੁਣੇ ਗਰਮ-ਗਰਮ ਰੋਟੀ ਬਣਾ ਕੇ ਲਿਆਈ ਹਾਂ ਮੈਂ। ਇੱਕ ਰੋਟੀ ਹੋਰ ਮੇਰੇ ਕਹਿਣ ਤੇ ਖਾ ਲਓ। ਨਹੀਂ ਨਹੀਂ ਬਿੰਦਰ ਕੁਰੇ, ਮੇਰਾ ਢਿੱਡ ਪੂਰੀ ਤਰ੍ਹਾਂ ਭਰ ਚੁੱਕਿਆ ਆ, ਹੋਰ ਕਿੰਨਾ ਖਵਾਵੇਂਗੀ? ਆਪਣੀ ਘਰਵਾਲੀ ਨੂੰ ਯਾਦ ਕਰਦੇ ਕਰਦੇ ਜਰਨੈਲ ਸਿੰਘ ਸੋਚਣ ਲੱਗੇ ਕਿ ਇੱਕ ਬਿੰਦਰ ਸੀ ਜਿਹੜੀ ਮੈਨੂੰ ਇੱਕ ਗਲਾਸ ਪਾਣੀ ਵੀ ਖੁਦ ਨਹੀਂ ਚੁੱਕਣ ਦਿੰਦੀ ਸੀ, ਤੇ ਇੱਕ ਉਹਦੀ ਨੂੰਹ ਆ ਜਿਹਨੇ ਮੈਨੂੰ ਇੱਕ ਇੱਕ ਰੋਟੀ ਦੇ ਲਈ ਵੀ ਤਰਸਾ ਦਿੱਤਾ। ਛੋਟੇ ਤੋਂ ਛੋਟਾ ਕੰਮ ਵੀ ਮੇਰੇ ਤੇ ਸੁੱਟ ਦਿੰਦੀ ਸੀ। ਸਬਜ਼ੀ ਲਿਆਉਣ ਤੋਂ ਲੈ ਕੇ ਘਰ ਦੀ ਸਾਫ਼ ਸਫਾਈ ਤੱਕ ਦਾ ਸਾਰਾ ਕੰਮ ਮੇਰੇ ਕੋਲੋਂ ਹੀ ਕਰਾਉਂਦੀ ਸੀ। ਮੈਨੂੰ ਉਹ ਕੰਮ ਕਰਨ ਵਿੱਚ ਕੋਈ ਵੀ ਤਕਲੀਫ ਨਹੀਂ ਸੀ, ਪਰ ਸਾਰਾ ਕੁਝ ਕਰਨ ਦੇ ਬਾਅਦ ਵੀ ਜੇ ਘਰ ਵਿੱਚ ਇੱਜ਼ਤ ਹੀ ਨਾ ਮਿਲੇ ਤਾਂ ਇਹੋ ਜਿਹੀ ਜ਼ਿੰਦਗੀ ਕਿਸ ਕੰਮ ਦੀ? ਆਪਣੀ ਘਰਵਾਲੀ ਦੀਆਂ ਯਾਦਾਂ ਵਿੱਚ ਗੁੰਮ ਹੋਇਆ ਪਤਾ ਹੀ ਨਹੀਂ ਲੱਗਿਆ ਕਦੋਂ ਉਹਨਾਂ ਦੀ ਅੱਖ ਲੱਗ ਗਈ। ਸਵੇਰੇ ਜਦੋਂ ਉਹ ਸੌਂ ਕੇ ਉੱਠੇ ਤਾਂ ਵੇਖਿਆ ਨੂੰਹ ਪੁੱਤ ਦੋਵੇਂ ਤਿਆਰ ਖੜੇ ਸੀ। ਜਿਵੇਂ ਹੀ ਉਹ ਬਾਹਰ ਆਏ ਤਾਂ ਨੂੰਹ ਕਹਿਣ ਲੱਗੀ, ਚਲੋ ਬਾਪੂ ਜੀ ਤਿਆਰ ਹੋ ਜਾਓ, ਤੁਹਾਨੂੰ ਵਾਪਸ ਬਿਰਧ ਆਸ਼ਰਮ ਛੱਡ ਆਉਂਦੇ ਆਂ। ਇਵੇਂ ਕਹਿੰਦੇ ਹੋਏ ਉਹਨਾਂ ਦੀ ਨੂੰਹ ਅੰਦਰ ਹੀ ਅੰਦਰ ਸੋਚ ਰਹੀ ਸੀ ਕਿ ਕਿਤੇ ਬਾਪੂ ਜੀ ਹਮੇਸ਼ਾ ਦੇ ਲਈ ਇੱਥੇ ਰੁਕਣ ਦਾ ਹੀ ਨਾ ਮਨ ਬਣਾ ਲੈਣ, ਇਸ ਲਈ ਛੇਤੀ ਤੋਂ ਛੇਤੀ ਉਹਨਾਂ ਨੂੰ ਬਿਰਧ ਆਸ਼ਰਮ ਵਿੱਚ ਛੱਡ ਆਉਣਾ ਹੀ ਚੰਗਾ ਆ। ਜਰਨੈਲ ਸਿੰਘ ਉਹਨਾਂ ਨੂੰ ਵੇਖ ਕੇ ਹੈਰਾਨ ਸੀ ਤੇ ਆਪਣੇ ਨੂੰਹ ਪੁੱਤ ਦੀ ਸੋਚ ਨੂੰ ਉਹ ਚੰਗੀ ਤਰ੍ਹਾਂ ਸਮਝ ਰਹੇ ਸੀ। ਇਸ ਲਈ ਉਹ ਵੀ ਜਲਦੀ ਨਾਲ ਨਹਾ ਕੇ ਤਿਆਰ ਹੋ ਗਏ ਸੀ। ਜਿਵੇਂ ਹੀ ਬਿਰਧ ਆਸ਼ਰਮ ਜਾਣ ਦੇ ਲਈ ਉਹ ਗੱਡੀ ਵਿੱਚ ਬਹਿਣ ਲੱਗੇ ਤਾਂ ਉਹ ਵੇਖਦੇ ਆ ਕਿ ਉਹਨਾਂ ਦੀ ਨੂੰਹ ਦੇ ਮੂੰਹ ਤੇ ਇੱਕ ਮੁਸਕਾਨ ਸੀ। ਅੰਦਰ ਹੀ ਅੰਦਰ ਉਹ ਸੋਚਣ ਲੱਗੇ ਕਿ ਚੱਲ ਪੁੱਤ, ਅੱਜ ਤੈਨੂੰ ਜਿਹੜਾ ਮੈਂ ਸਰਪ੍ਰਾਈਜ਼ ਦਊਂਗਾ, ਉਹਦੇ ਬਾਅਦ ਤਾਂ ਤੁਸੀਂ ਬਿਰਧ ਆਸ਼ਰਮ ਦਾ ਨਾਂ ਲੈਣਾ ਹੀ ਭੁੱਲ ਜਾਓਗੇ। ਜਰਨੈਲ ਸਿੰਘ ਇਹ ਸੋਚ ਕੇ ਕਾਰ ਵਿੱਚ ਬਹਿ ਗਏ। ਆਪਣੇ ਘਰ ਨੂੰ ਵੇਖਦੇ ਹੋਏ ਫਿਰ ਸੋਚਣ ਲੱਗੇ ਕਿ ਠੀਕ ਆ, ਜਿੱਥੇ ਮਨ ਨੂੰ ਤਸੱਲੀ ਮਿਲੇ ਉੱਥੇ ਹੀ ਰਹਿਣਾ ਚਾਹੀਦਾ ਆ। ਇੱਥੇ ਤਾਂ ਮੇਰੇ ਨੂੰਹ ਪੁੱਤ ਨੂੰ ਮੈਨੂੰ ਕੱਢਣ ਦੀ ਬੜੀ ਜਲਦੀ ਆ, ਤਾਂ ਰਹਿ ਕੇ ਵੀ ਕੀ ਕਰੂੰਗਾ? ਆਪਣਾ ਬਿਰਧ ਆਸ਼ਰਮ ਹੀ ਚੰਗਾ ਆ, ਜਿੱਥੇ ਮੈਂ ਆਪਣੇ ਹਿਸਾਬ ਨਾਲ ਖਾਂਦਾ ਆ, ਆਪਣੇ ਹਿਸਾਬ ਨਾਲ ਰਹਿੰਦਾ ਆ ਤੇ ਆਪਣੇ ਮਨਪਸੰਦ ਦਾ ਕੰਮ ਕਰਦਾ ਆ, ਕਿਸੇ ਦੀ ਰੋਕ ਟੋਕ ਵੀ ਨਹੀਂ ਹੁੰਦੀ। ਜਿਵੇਂ ਹੀ ਬਿਰਧ ਆਸ਼ਰਮ ਦੇ ਸਾਹਮਣੇ ਕਾਰ ਰੁਕੀ ਤਾਂ ਨੂੰਹ ਪੁੱਤ ਕਾਰ ਵਿੱਚ ਉਤਰ ਕੇ ਬਾਹਰ ਖਲੋ ਗਏ। ਜਰਨੈਲ ਸਿੰਘ ਵੀ ਕਾਰ ਵਿੱਚੋਂ ਨਿਕਲੇ ਤੇ ਅੰਦਰ ਜਾਂਦੇ ਜਾਂਦੇ ਰੁਕ ਗਏ ਤੇ ਪਿੱਛੇ ਮੁੜ ਕੇ ਆਪਣੇ ਨੂੰਹ ਪੁੱਤ ਨੂੰ ਆਵਾਜ਼ ਦਿੱਤੀ। ਉਹ ਦੋਵੇਂ ਆਪਣੀ ਕਾਰ ਵਿੱਚ ਬਹਿਣ ਹੀ ਲੱਗੇ ਸੀ, ਉਦੋਂ ਹੀ ਜਰਨੈਲ ਸਿੰਘ ਦੀ ਆਵਾਜ਼ ਸੁਣ ਕੇ ਰੁਕ ਗਏ। ਜਰਨੈਲ ਸਿੰਘ ਨੇ ਫਿਰ ਕਿਹਾ, ਵਾਪਸ ਨਾ ਜਾਓ, ਮੈਂ ਤੁਹਾਨੂੰ ਕਿਸੇ ਨਾਲ ਮਿਲਾਉਣਾ ਆ। ਉਹਨਾਂ ਦਾ ਨੂੰਹ ਪੁੱਤ ਉਹਨਾਂ ਦੇ ਪਿੱਛੇ ਪਿੱਛੇ ਚੱਲ ਪਿਆ। ਬਿਰਧ ਆਸ਼ਰਮ ਦੀ ਪਾਰਕ ਵਿੱਚ ਪਹੁੰਚ ਕੇ ਜਰਨੈਲ ਸਿੰਘ ਨੇ ਉਹੀ ਕੰਮ ਕਰਨ ਵਾਲੇ ਇੱਕ ਵਿਅਕਤੀ ਨੂੰ ਹਰਨਾਮ ਕੌਰ ਨੂੰ ਬੁਲਾਉਣ ਲਈ ਕਿਹਾ। ਹਰਨਾਮ ਕੌਰ ਜੀ ਜਿਵੇਂ ਹੀ ਬਾਹਰ ਆਏ, ਉਦੋਂ ਹੀ ਜਰਨੈਲ ਸਿੰਘ ਦਾ ਮੁੰਡਾ ਉਹਨੂੰ ਵੇਖ ਕੇ ਹੈਰਾਨ ਰਹਿ ਗਿਆ ਤੇ ਨੂੰਹ ਨੂੰ ਤਾਂ ਜਿਵੇਂ ਕੋਈ ਕੰਡਾ ਹੀ ਚੁੱਭ ਗਿਆ ਹੋਵੇ। ਉਹਦੀ ਤਾਂ ਹੈਰਾਨ ਦੀ ਕੋਈ ਠਿਕਾਣਾ ਹੀ ਨਹੀਂ ਸੀ। ਉਹ ਦੌੜ ਕੇ ਹਰਨਾਮ ਕੌਰ ਦੇ ਗਲੇ ਲੱਗ ਗਈ ਤੇ ਫੁੱਟ-ਫੁੱਟ ਕੇ ਰੋਣ ਲੱਗੀ ਤੇ ਬੋਲੀ, ਮੰਮੀ ਤੂੰ ਇੱਥੇ ਕੀ ਕਰ ਰਹੀ ਆ? ਤੁਸੀਂ ਇੱਥੇ ਕਦੋਂ ਆਏ ਤੇ ਤੁਸੀਂ ਮੈਨੂੰ ਦੱਸਿਆ ਵੀ ਨਹੀਂ। ਪਰ ਉਹਨਾਂ ਦੀਆਂ ਗੱਲਾਂ ਦਾ ਹਰਨਾਮ ਕੌਰ ਨੇ ਕੋਈ ਜਵਾਬ ਨਹੀਂ ਦਿੱਤਾ। ਫਿਰ ਜਰਨੈਲ ਸਿੰਘ ਦੀ ਨੂੰਹ ਬੋਲੀ, ਮੈਨੂੰ ਤਾਂ ਇਹ ਲੱਗਦਾ ਸੀ ਕਿ ਤੁਸੀਂ ਵੀਰੇ ਤੇ ਭਾਬੀ ਨਾਲ ਬਹੁਤ ਚੰਗੀ ਤਰ੍ਹਾਂ ਰਹਿ ਰਹੇ ਹੋ। ਕੱਲ ਹੀ ਮੇਰੀ ਭਾਬੀ ਨਾਲ ਗੱਲ ਹੋਈ ਸੀ, ਉਹਨੇ ਵੀ ਨਹੀਂ ਦੱਸਿਆ ਕਿ ਤੁਸੀਂ ਬਿਰਧ ਆਸ਼ਰਮ ਵਿੱਚੋਂ। ਮੈਂ ਤੇਰੇ ਬਾਰੇ ਵੀ ਭਾਬੀ ਕੋਲੋਂ ਕਿੰਨੇ ਦਿਨਾਂ ਦੀ ਪੁੱਛ ਰਹੀ ਸੀ ਕਿ ਮਾਂ ਨਾਲ ਗੱਲ ਨਹੀਂ ਹੋ ਰਹੀ, ਮਾਂ ਕਿੱਥੇ ਆ? ਇੱਕ ਵਾਰ ਤਾਂ ਮੇਰੀ ਗੱਲ ਕਰਵਾ ਦਿਓ। ਤਾਂ ਭਾਬੀ ਨੇ ਕਿਹਾ ਕਿ ਮੰਮੀ ਤੀਰਥ ਯਾਤਰਾ ਤੇ ਗਈ ਆ, ਇਸ ਲਈ ਮੇਰੀ ਤੇਰੇ ਨਾਲ ਗੱਲ ਨਹੀਂ ਹੋ ਸਕੇਗੀ। ਤੇ ਮੈਂ ਵੀ ਮੰਨ ਲਿਆ ਕਿ ਤੂੰ ਤੀਰਥ ਯਾਤਰਾ ਤੇ ਗਈ ਹੋਏਂਗੀ, ਪਰ ਮੈਨੂੰ ਕੀ ਪਤਾ ਸੀ ਕਿ ਉਸ ਜ਼ਾਲਿਮ ਔਰਤ ਨੇ ਤੈਨੂੰ ਬਿਰਧ ਆਸ਼ਰਮ ਵਿੱਚ ਛੱਡ ਦਿੱਤਾ ਆ। ਆਪਣੀ ਧੀ ਦੀ ਗੱਲ ਸੁਣ ਕੇ ਹਰਨਾਮ ਕੌਰ ਫੁੱਟ-ਫੁੱਟ ਕੇ ਰੋਣ ਲੱਗੀ ਤੇ ਬੋਲੀ, ਪੁੱਤ ਤੇਰੇ ਭਰਾ ਭਾਬੀ ਝੂਠ ਬੋਲ ਰਹੇ ਸੀ, ਮੈਨੂੰ ਤਾਂ ਇੱਕ ਮਹੀਨਾ ਪਹਿਲਾਂ ਹੀ ਉਹ ਬਿਰਧ ਆਸ਼ਰਮ ਛੱਡ ਕੇ ਚਲੇ ਗਏ ਸੀ। ਪਰ ਮੰਮੀ ਤੁਸੀਂ ਮੈਨੂੰ ਫੋਨ ਕਰਕੇ ਦੱਸ ਤਾਂ ਦਿੰਦੇ, ਮੈਂ ਤੁਰੰਤ ਇੱਥੇ ਪਹੁੰਚ ਜਾਂਦੀ। ਉਹਨਾਂ ਦੀ ਹਿੰਮਤ ਕਿਵੇਂ ਹੋਈ ਮੇਰੀ ਮਾਂ ਨਾਲ ਇਹ ਸਾਰਾ ਕੁਝ ਕਰਨ ਦੀ? ਇੰਨਾ ਕਹਿੰਦੇ ਹੋਏ ਉਹ ਆਪਣੀ ਮੰਮੀ ਦੇ ਗਲ ਲੱਗ ਗਈ।
ਮੈਂ ਤੈਨੂੰ ਕਰ ਫੋਨ ਕਰਕੇ ਕਿਵੇਂ ਦੱਸਦੀ? ਜਿਸ ਦਿਨ ਮੈਂ ਬਿਰਧ ਆਸ਼ਰਮ ਵਿੱਚ ਆਈ, ਮੈਂ ਤੇਰੇ ਸਹੁਰੇ ਨੂੰ ਇੱਥੇ ਵੇਖਿਆ। ਇਹਦਾ ਮਤਲਬ ਤਾਂ ਇਹ ਹੋਇਆ ਕਿ ਤੇਰੇ ਤੇ ਤੇਰੀ ਭਾਬੀ ਵਿੱਚ ਕੋਈ ਫਰਕ ਨਹੀਂ ਆ। ਫਿਰ ਮੈਂ ਤੈਨੂੰ ਫੋਨ ਕਰਕੇ ਤੇਰੇ ਭਰਾ ਭਾਬੀ ਦੀ ਕਰਤੂਤ ਦੇ ਬਾਰੇ ਕੀ ਦੱਸਦੀ? ਇੰਨਾ ਕਹਿ ਕੇ ਹਰਨਾਮ ਕੌਰ ਨੇ ਉਹਨੂੰ ਆਪਣੇ ਨਾਲੋਂ ਅਲੱਗ ਕਰ ਦਿੱਤਾ। ਤੂੰ ਮੇਰੀ ਧੀ ਕਹਿਲਾਉਣ ਦੇ ਲਾਇਕ ਵੀ ਨਹੀਂ ਆ, ਇਸ ਲਈ ਮੇਰੇ ਕੋਲੋਂ ਦੂਰ ਹੀ ਰਹਿ। ਜੇ ਮੇਰੇ ਨੂੰਹ ਪੁੱਤ ਨੇ ਮੈਨੂੰ ਘਰ ਵਿੱਚੋਂ ਕੱਢਿਆ ਆ, ਤਾਂ ਮੇਰੀ ਧੀ ਨੇ ਵੀ ਆਪਣੇ ਸਹੁਰੇ ਨੂੰ ਘਰੋਂ ਕੱਢਿਆ ਆ। ਤਾਂ ਕੁੱਲ ਮਿਲਾ ਕੇ ਮੇਰੀਆਂ ਦੋਵੇਂ ਔਲਾਦਾਂ ਹੀ ਨਿਕੰਮੀਆਂ ਨਿਕਲੀਆਂ। ਹੁਣ ਤਾਂ ਮੈਨੂੰ ਤੇਰੀ ਮਾਂ ਕਹਿਣ ਵਿੱਚ ਵੀ ਸ਼ਰਮ ਆ ਰਹੀ ਆ। ਇੱਕ ਨੇ ਆਪਣੀ ਮਾਂ ਨੂੰ ਘਰੋਂ ਕੱਢ ਦਿੱਤਾ ਤੇ ਇੱਕ ਨੇ ਆਪਣੇ ਸਹੁਰੇ ਨੂੰ ਘਰੋਂ ਕੱਢ ਦਿੱਤਾ। ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਜਰਨੈਲ ਸਿੰਘ ਦੀ ਨੂੰਹ ਦਾ ਸਿਰ ਸ਼ਰਮ ਨਾਲ ਝੁਕ ਗਿਆ। ਮੰਮੀ, ਮੈਨੂੰ ਮਾਫ ਕਰ ਦਿਓ, ਮੈਂ ਬੜੀ ਸ਼ਰਮਿੰਦਾ ਹਾਂ। ਮੇਰੇ ਕੋਲੋਂ ਬੜੀ ਵੱਡੀ ਗਲਤੀ ਹੋ ਗਈ ਆ। ਮੈਂ ਕਦੇ ਸੋਚਿਆ ਨਹੀਂ ਸੀ ਕਿ ਜਿਹੜਾ ਕੁਝ ਮੈਂ ਆਪਣੇ ਸੱਸ ਸਹੁਰੇ ਦੇ ਨਾਲ ਕਰ ਰਹੀ ਹਾਂ, ਉਹ ਮੇਰੇ ਮਾਪਿਓ ਦੇ ਨਾਲ ਵੀ ਹੋ ਸਕਦਾ ਆ। ਉਦੋਂ ਹੀ ਹਰਨਾਮ ਕੌਰ ਕਹਿਣ ਲੱਗੀ, ਪੁੱਤ, ਵੈਸੇ ਤਾਂ ਤੇਰੀ ਗਲਤੀ ਮਾਫੀ ਦੇ ਲਾਇਕ ਨਹੀਂ ਆ, ਫਿਰ ਵੀ ਜੇ ਮਾਫੀ ਮੰਗਣੀ ਆ ਤਾਂ ਮੇਰੇ ਕੋਲੋਂ ਨਹੀਂ, ਆਪਣੇ ਸਹੁਰੇ ਕੋਲੋਂ ਮੰਗ। ਆਪਣੀਆਂ ਕਰਤੂਤਾਂ ਤੇ ਸ਼ਰਮਿੰਦੀ ਹੋਈ ਉਹਨਾਂ ਦੀ ਨੂੰਹ ਜਰਨੈਲ ਸਿੰਘ ਵੱਲ ਮੁੜੀ ਤੇ ਉਹਨਾਂ ਦੇ ਪੈਰਾਂ ਵਿੱਚ ਡਿੱਗ ਪਈ। ਮੈਨੂੰ ਮਾਫ ਕਰ ਦਿਓ ਬਾਪੂ ਜੀ। ਉਦੋਂ ਹੀ ਉਹਨਾਂ ਦਾ ਮੁੰਡਾ ਵੀ ਮਾਫੀ ਮੰਗਣ ਲੱਗਾ ਤੇ ਕਹਿਣ ਲੱਗਾ, ਹੁਣ ਤੁਸੀਂ ਦੋਵੇਂ ਘਰ ਚੱਲੋ ਤੇ ਸਾਨੂੰ ਆਪਣੀ ਸੇਵਾ ਕਰਨ ਦਾ ਮੌਕਾ ਦਿਓ। ਤਾਂ ਜਰਨੈਲ ਸਿੰਘ ਤੇ ਹਰਨਾਮ ਕੌਰ ਜੀ ਦੋਵਾਂ ਨੇ ਹੀ ਘਰ ਜਾਣ ਤੋਂ ਮਨਾ ਕਰ ਦਿੱਤਾ ਤੇ ਕਿਹਾ ਕਿ ਸਾਨੂੰ ਵੀ ਨੂੰਹ ਪੁੱਤ ਜਾਂ ਧੀ ਕੋਲ ਨਹੀਂ ਰਹਿਣਾ, ਅਸੀਂ ਬਿਰਧ ਆਸ਼ਰਮ ਵਿੱਚ ਹੀ ਰਹਿ ਕੇ ਸੁਖੀ ਹਾਂ। ਦੋਵਾਂ ਦੇ ਲੱਖ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਜਰਨੈਲ ਸਿੰਘ ਤੇ ਹਰਨਾਮ ਕੌਰ ਦਾ ਇੱਕ ਹੀ ਜਵਾਬ ਸੀ, ਇੱਕ ਵਾਰ ਧੋਖਾ ਖਾ ਚੁੱਕੇ ਆ, ਹੁਣ ਇਸ ਉਮਰ ਵਿੱਚ ਸਾਡੇ ਸਰੀਰ ਵਿੱਚ ਇੰਨੀ ਜਾਨ ਨਹੀਂ ਬਚੀ ਕਿ ਅਸੀਂ ਵਾਰ-ਵਾਰ ਆਪਣੇ ਬੱਚਿਆਂ ਦੁਆਰਾ ਦਿੱਤੇ ਗਏ ਧੋਖੇ ਨੂੰ ਝੱਲ ਸਕੀਏ। ਇਹ ਕਹਿ ਕੇ ਜਰਨੈਲ ਸਿੰਘ ਜੀ ਤੇ ਹਰਨਾਮ ਕੌਰ ਜੀ ਆਪਣੇ ਆਪਣੇ ਕਮਰੇ ਵਿੱਚ ਚਲੇ ਗਏ। ਉਹਨਾਂ ਦਾ ਨੂੰਹ ਪੁੱਤ ਦੁਖੀ ਮਨ ਨਾਲ ਆਪਣੇ ਘਰ ਵਾਪਸ ਚਲੇ ਗਏ। ਘਰ ਪਹੁੰਚ ਕੇ ਉਹਨਾਂ ਨੇ ਵੇਖਿਆ ਕਿ ਬਾਪੂ ਜੀ ਦੇ ਕਮਰੇ ਵਿੱਚ ਉਹਨਾਂ ਦੇ ਬਿਸਤਰੇ ਦੇ ਉੱਤੇ ਇੱਕ ਕਾਗਜ਼ ਰੱਖਿਆ ਸੀ, ਜੋ ਸ਼ਾਇਦ ਉਹਨਾਂ ਦੀ ਜੇਬ ਵਿੱਚੋਂ ਨਿਕਲ ਕੇ ਡਿੱਗ ਗਿਆ ਸੀ। ਜਦੋਂ ਉਹਨਾਂ ਦੇ ਮੁੰਡੇ ਨੇ ਉਸ ਕਾਗਜ਼ ਨੂੰ ਖੋਲ ਕੇ ਵੇਖਿਆ ਤਾਂ ਉਹਦੇ ਵਿੱਚ ਉਹਦੇ ਪਿਤਾ ਜੀ ਨੇ ਇੱਕ ਕਵਿਤਾ ਲਿਖੀ ਹੋਈ ਸੀ। ਕੀ ਕਿਸੇ ਨੇ ਵੇਖਿਆ ਆ ਮੌਤ ਤੋਂ ਪਹਿਲਾਂ ਵੀ ਮੌਤ ਆਉਂਦੀ ਆ? ਹਾਂ, ਮੈਂ ਵੇਖਿਆ ਆ ਅੱਜ ਮੌਤ ਤੋਂ ਪਹਿਲਾਂ ਵੀ ਮੌਤ ਆਉਂਦੀ ਆ, ਜਦੋਂ ਜ਼ਿੰਦਗੀ ਆਪਣੇ ਆਖਰੀ ਪੜਾਅ ਤੇ ਆ ਜਾਂਦੀ ਆ। ਸਰੀਰ ਵੀ ਕੰਮ ਨਹੀਂ ਕਰਦਾ, ਕੇਵਲ ਸਾਹ ਹੀ ਆਉਂਦੀ ਜਾਂਦੀ ਆ। ਹਾਂ, ਮੈਂ ਵੇਖਿਆ ਆ ਮੌਤ ਤੋਂ ਪਹਿਲਾਂ ਵੀ ਮੌਤ ਆਉਂਦੀ ਆ, ਆਪਣੇ ਪਿਤਾ ਦੁਆਰਾ ਲਿਖੇ ਗਏ ਇਹਨਾਂ ਸ਼ਬਦਾਂ ਨੂੰ ਵੇਖ ਕੇ ਉਹਦਾ ਦਿਲ ਚੂਰ-ਚੂਰ ਹੋ ਗਿਆ ਤੇ ਉਧਰ ਉਹਦੀ ਘਰਵਾਲੀ ਹਜੇ ਤੱਕ ਆਪਣੀ ਮਾਂ ਦੀ ਹਾਲਤ ਨੂੰ ਵੇਖ ਕੇ ਉਸ ਸਦਮੇ ਤੋਂ ਬਾਹਰ ਨਹੀਂ ਆਈ ਸੀ। ਪਰ ਅੱਜ ਉਹਨਾਂ ਦੋਵਾਂ ਦੇ ਕੋਲ ਪਛਤਾਉਣ ਦੇ ਇਲਾਵਾ ਹੋਰ ਕੋਈ ਰਸਤਾ ਨਹੀਂ ਸੀ। ਕਿਸੇ ਨੇ ਸਹੀ ਕਿਹਾ ਆ ਕਿ ਔਲਾਦ ਦੀ ਪਹਿਚਾਣ ਆਪਣੇ ਮਾਂ-ਪਿਓ ਦੀ ਵਜ੍ਹਾ ਨਾਲ ਹੀ ਬਣਦੀ ਆ ਤੇ ਮਾਂ-ਪਿਓ ਬਿਰਧ ਆਸ਼ਰਮ ਵਿੱਚ ਔਲਾਦ ਦੀ ਵਜ੍ਹਾ ਨਾਲ ਪਹੁੰਚ ਜਾਂਦੇ ਨੇ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜਰੂਰ ਦੱਸਣਾ ਤੇ ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।